ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਰਦਾਸ ਹੈ ਪਰਮਾਤਮਾ ਅੱਗੇ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇਹ ਨਾ ਲੱਡੂ ਤਾਂ ਪਹਿਲਾਂ ਦੇ ਆਏ ਸੀ, ਸਾਡੀ ਨਨਾਣ ਦੇ ਘਰ ਹੋਇਆ ਆ ਬੇਟਾ, ਤੇ ਉਸ ਖੁਸ਼ੀ ਵਿੱਚ ਲੱਡੂ ਆਏ ਸੀ। ਵੀਡੀਓ ਮੇਰੇ ਕੋਲ ਕਈ ਦਿਨਾਂ ਦੀ ਬਣੀ ਪਈ ਸੀਗੀ ਤੇ ਮੈਂ ਕਿਹਾ ਚਲੋ ਹੁਣ ਪਾ ਦਿੰਦੀ ਇਹ ਵਾਲੀ। ਤੇ ਨਨਾਣ ਦੇ ਘਰ ਬੇਟਾ ਹੋਇਆ ਤੇ ਉਹਨਾਂ ਨੇ ਭਾਜੀ ਪਾਈ ਸੀ ਨਾਨਕਿਆਂ ਨੂੰ। ਬਹੁਤ ਹੀ ਵਧੀਆ ਨਾ ਹਰੀ ਭਰੀ ਜਿਹੀ ਸਬਜ਼ੀ ਸੀ ਤੇ ਮੈਂ ਕਿਹਾ ਤੋੜ ਲਵਾਂ। ਮੇਥਰੇ, ਮੇਥੀ ਐਤਕੀਂ ਘੱਟ ਹੋਈ ਆ, ਮੇਥਰੇ ਤਾਂ ਬਹੁਤ ਜ਼ਿਆਦਾ ਸੀ ਤੇ ਲੱਗਦੀ ਵੀ ਬਹੁਤ ਟੇਸਟੀ ਹੈ ਭੁਰਜੀ। ਦਹੀਂ ਦੇ ਨਾਲ ਖਾਓ ਨਾ ਤੇ ਇੰਨਾ ਜ਼ਿਆਦਾ ਵਧੀਆ ਇਹਦਾ ਟੇਸਟ ਆਉਂਦਾ ਆ ਭੁਰਜੀ ਦਾ। ਤੇ ਮੇਥਰੇ ਵੀ ਮੇਥਰੇ ਨੇ ਤੇ ਮੂੰਗਰੇ ਜਿਹੜੇ ਨੇ ਉਹ ਅਜੇ, ਮੂੰਗਰੇ ਨਹੀਂ, ਸੂੰਗਰੇ। ਮੂੰਗਰੇ ਜਿਹੜੇ ਮੂਲੀਆਂ ਦੇ ਉੱਪਰ ਲੱਗਦੇ ਉਹ ਹੁੰਦੇ ਨੇ ਨਾ, ਇਹ ਸੂੰਗਰੇ ਨੇ ਤੇ ਅਜੇ ਘੱਟ ਹੀ ਹੋਏ ਨੇ। ਤੇ ਉੱਧਰ ਜਿਹੜੇ ਆਪਾਂ ਲਾਏ ਸੀ ਨਾ, ਗੰਢਿਆਂ ਦੇ ਲਾਏ ਸੀ, ਗੰਢੇ ਤੇ ਕਣ ਲਿਆ ਕੇ ਲਗਾਇਆ ਸੀ, ਉਹ ਵੇਖੋ ਉੱਧਰਲੀ ਸਾਈਡ, ਪਰਲੀ ਸਾਈਡ ਜਿਹੜੀ ਆ ਪਰਾਂ ਘਰ ਵਾਲੀ ਸਾਈਡ ਆ, ਉੱਧਰ ਸਲਾਬ ਸੀ, ਉਹ ਨਹੀਂ ਇੰਨੇ ਮੋਟੇ ਹੋਏ। ਇਹ ਜਿਹੜੇ ਧੁੱਪ ਵਾਲੀ ਸਾਈਡ ਨੇ ਨਾ, ਇਹ ਮੋਟੇ ਹੋ ਗਏ ਨੇ, ਇਹ ਹੁਣ ਵਧੀਆ ਹੋ ਗਏ ਨੇ। ਇੰਨੇ ਕੁ ਲਿਆ ਕੇ ਤਾਂ ਲਗਾਏ ਸੀ, ਪਤਾ ਲੱਗੇ ਕਿ ਹੋ ਜਾਂਦੇ ਨੇ, ਪਰ ਆਹ ਵੇਖੋ ਧੁੱਪ ਵਾਲੀ ਸਾਈਡ 'ਤੇ ਕਿੰਨੇ ਸੋਹਣੇ ਹੋਏ ਨੇ, ਮੋਟੇ ਹੋ ਗਏ ਨੇ। ਤੇ ਜਿਹੜੇ ਹੈਗੇ ਨਾ ਸਲਾਬ ਵਾਲੀ ਸਾਈਡ 'ਤੇ, ਉਹ ਨਹੀਂ ਸਹੀ ਹੋਏ। ਤੇ ਗਏ ਸੀ ਆਪਾਂ ਬਾਜ਼ਾਰ, ਇਹ ਗੋਲ ਗੱਪੇ ਖਾਣ ਡਏ ਆ ਪਿਓ ਪੁੱਤ ਦੋਵੇਂ। ਵੈਸੇ ਸਵਾਦ ਲੱਗਦੇ, ਮੈਂ ਤੇ ਆਪ ਵਾਧੂ ਖਾਂਦੀ ਹਾਂ। ਤੇ ਅਰਨਵਦੀਪ ਬੈਠਾ ਸੀ, ਇਹਨੇ ਨਾ ਹਾਊਸ ਮੰਗਵਾਇਆ ਸੀ ਪਹਿਲਾਂ ਵੀ ਇੱਕ, ਔਨਲਾਈਨ ਮੰਗਵਾਇਆ ਸੀ ਤੇ ਉਹ ਹੁਣ ਰੱਖਿਆ ਆ ਕਿਉਂਕਿ ਉਹਦੀਆਂ ਪਾਈਪਾਂ ਕੁਛ ਤੋੜ ਦਿੱਤੀਆਂ ਨੇ ਤੇ ਛੋਟਾ ਆ ਨਾ, ਤੇ ਕੋਈ ਨਾ ਕੋਈ ਖੇਡ ਇਹਨੂੰ ਫਿਰ ਇਹ ਆਉਂਦੀ ਆ ਤੇ ਇਹਦੇ ਵਿੱਚ ਵੜ ਕੇ ਬੈਠਾ ਆ। ਹਾਊਸ ਬਣਾ ਕੇ ਦੋਨਾਂ ਸਾਈਡਾਂ 'ਤੇ ਮੰਜੀਆਂ ਲਗਾ ਕੇ, ਉੱਤੇ ਨਾ ਗੱਡੀ ਦਾ ਕਵਰ ਪਾ ਕੇ ਤੇ ਉਹਦੇ ਵਿੱਚ ਬਹਿ ਕੇ, ਇੱਥੇ ਹਨੇਰਾ ਸੀਗਾ, ਫਿਰ ਮੈਂ ਲਾਈਟ ਫੋਨ the on ਕੀਤੀ ਤੇ ਫਿਰ ਮੈਂ ਵੀਡੀਓ ਇਹਦੀ ਬਣਾਈ। ਵਿੱਚ ਬਹਿ ਕੇ ਤੇ ਰੋਟੀ ਖਾਣ ਡਿਆ। ਬੱਚਿਆਂ ਦੀਆਂ ਵੇਖੋ ਕਿੰਨੀਆਂ ਸੋਹਣੀਆਂ ਖੇਡਾਂ ਹੁੰਦੀਆਂ ਨੇ ਨਾ, ਇਹਦੇ ਵਿੱਚ ਬਹਿ ਕੇ ਰੋਟੀ ਖਾਣ ਡਿਆ। ਵੈਸੇ ਰੋਟੀ ਤੇ ਕਈ ਨਖਰੇ ਕਰਕੇ ਖਾਂਦਾ ਆ, ਪਰ ਜਿਵੇਂ ਆਪਣੀ ਐਵੇਂ ਦੀ ਕੋਈ ਖੇਡ ਆ, ਫਿਰ ਉਹਦੇ ਨਾਲ ਇਹਨੇ ਰੋਟੀ ਖਾ ਲੈਣੀ ਆ ਆਰਾਮ ਦੇ ਨਾਲ। ਤੇ ਬੈਠਾ ਸੀ ਵਿੱਚ। ਛੁੱਟੀਆਂ ਨੇ ਹੁਣ, ਛੁੱਟੀਆਂ ਦੇ ਵਿੱਚ ਬੱਚਿਆਂ ਨੇ ਇਹੋ ਕੁਛ ਹੀ ਕਰਨਾ, ਕਿਤੇ ਕੱਪੜੇ ਇਕੱਠੇ ਕਰਤੇ, ਕਿਤੇ ਆਪਣੇ ਖੇਡਣ ਵਾਲੇ ਟੋਆਏ। ਇੱਥੇ ਕਿੰਨਾ ਸਮਾਨ ਇਹਨੇ ਇਕੱਠਾ ਕੀਤਾ ਸੀ। ਤੇ ਮੇਰੀ ਵੀਡੀਓ ਨੂੰ ਜਿਹੜਾ ਵੀ ਕੋਈ ਨਿਊ ਆਉਂਦੇ ਨੇ, ਉਹ ਸਬਸਕ੍ਰਾਈਬ ਕਰ ਲੈਣ ਚੈਨਲ ਨੂੰ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਿਆ ਕਰੋ।
ਇਹ ਕੀ ਬਣ ਡਿਆ ਹੈ?
ਇਹ ਸਬਜ਼ੀ ਬਣ ਰਹੀ ਹੈ।
ਸਬਜ਼ੀ ਗੱਡੀ ਦੇ ਵਿੱਚ ਹੀ ਬਣ ਰਹੀ ਆ?
ਹੋਰ।
ਬਸ ਠੀਕ ਆ।
ਘਰ ਜਾ ਕੇ ਵੀ ਮੈਂ ਹੀ ਕਰਨਾ।
ਘਰ ਜਾ ਕੇ ਤੇ ਕਰਨਾ ਤੇ ਬਸ ਠੀਕ ਆ। ਇਹ ਸਲਾਈਆਂ ਨਹੀਂ ਨਾ ਹੱਥ 'ਚ ਹੈਗੀਆਂ। ਅੱਜ ਮਟਰਾਂ ਦਾ ਕੰਮ ਚੱਲਣ ਡਿਆ ਗੱਡੀ ਦੇ ਵਿੱਚ।
ਮੈਂ ਤੁਹਾਨੂੰ ਦੱਸਾਂ, ਇਹ ਨਾ ਆਹ ਇੱਕ ਫਲ ਆ, ਆਹ ਇਹ ਵੇਖਣ ਨੂੰ ਸੰਤਰਾ ਲੱਗਦਾ ਨਾ, ਇਹ ਲਿਵਰ ਵਾਸਤੇ ਫਲ ਆ।
ਹਾਂ। ਲਿਵਰ ਵਾਸਤੇ?
ਹੂੰ।
ਹਾਂ।
ਇਹਦਾ ਲਿਵਰ ਠੀਕ ਹੁੰਦਾ।
ਚਲ ਵਧੀਆ, ਜੇ ਇਹੋ ਜਿਹਾ ਫਲ ਹੋਵੇ ਤੇ ਦਵਾਈਆਂ ਕੀ ਖਾਣ ਦੀ ਲੋੜ ਹੈ ਇੰਨੀ।
ਹੋਰ ਨਾਂ ਨਹੀਂ ਦੱਸਿਆ ਦੁਕਾਨ ਵਾਲੇ ਨੇ ਦਾ ਹਨਾ।
ਨਾ ਇਹਦਾ ਚੱਲ ਪੁੱਛਵਾਂਗੇ ਜਦੋਂ ਅਗਲੀ ਵਾਰੀ ਗਏ।
ਇਹ
ਇਹ ਮਟਰ ਗੱਡੀ 'ਚ ਹੀ ਨਾ ਖਿਲਾਰ ਛੱਡੀਂ ਕਿਤੇ ਸਾਰੇ।
ਨਹੀਂ ਖਿਲਰਦੇ।
ਆਹੋ।
ਐਡੀ ਗੱਲ ਨਹੀਂ। ਹੁਣ ਵਿਹਲੀ ਬੈਠੀ, ਘਰ ਜਾ ਕੇ ਤੁਸੀਂ ਕਿਹੜੇ ਕਢਾਉਣੇ, ਤੁਸੀਂ ਤੇ ਆਪਣੇ ਕੰਮੀਂ ਲੱਗ ਜਾਣਾ।
ਮੈਂ ਅੱਗੇ ਨਾ, ਮੈਂ ਪਹਿਲੋਂ ਮੈਂ ਕਿਹਾ ਚੁੱਪ ਚੁੱਪ ਜਿਹੀ ਬੜੀ ਬੈਠੀ ਆ ਤੇ ਮਟਰ ਹੀ ਕੱਢਣ ਡਈ ਆ ਤੇ ਕੋਈ ਅੱਜ ਕੋਈ ਸੂਟ ਨਹੀਂ ਪਸੰਦ ਦਾ ਲੱਭਾ ਜਾ ਉਹਦਾ ਜਨਾਲਿਓਂ ਬਜ਼ਾਰੋਂ।
ਟਿੱਕੀ ਦੇ ਜਾ ਸੂਟ ਇੱਥੇ ਸੁੱਟਦਾ। ਸ਼ੀਸ਼ਾ ਹੀ ਅੱਗੇ, ਸ਼ੀਸ਼ਾ ਹੀ ਅੱਗੇ ਸ਼ੀਸ਼ਾ। ਕੀ ਕੀ ਬਣ ਡਿਆ?
ਇਹ ਕੀ ਬਣਨਾ ਆ, ਇਹ ਤੇਰੀਆਂ ਹੀ ਦਵਾਈਆਂ ਨੇ।
ਅੱਛਾ।
ਇਹ ਪਰਚੀ ਤੇ ਵੀ ਤੇਰਾ ਨਾਂ, ਇਹ ਪਰਚੀ ਤੇ ਵੀ ਤੇਰਾ ਨਾਂ, ਤੇ ਆਹ ਇੱਕ ਹੋਰ ਇਹ ਤੇ ਵੀ ਤੇਰਾ ਨਾਂ। ਆਹ ਸਾਰੀਆਂ ਤੇਰੀਆਂ ਦਵਾਈਆਂ ਨੇ ਆ।
ਅੱਛਾ।
ਤੇ ਜੇ ਵਿਆਹ ਜੇ ਤੇ ਫੇਰ ਤੂੰ ਸਾਰਿਆਂ ਨਾਲੋਂ ਪਹਿਲਾਂ ਨਾ ਵੀ ਮੈਂ ਚੰਗੀ ਭਲੀ ਠੀਕ ਠਾਕ ਆ।
ਅੱਛਾ।
ਤੇ ਆਹ ਵੇਖੋ, 2, 3, 4, 5, 6, 7, 8, 9, 10, 11, 12, 13, 14, 15।
ਅੱਛਾ।
ਇਹ 3000, ਇਹ ਤੇਰਾ ਸੂਟ ਆ ਜਾਣਾ ਸੀ ਇੰਨੇ ਦਾ।
ਅੱਛਾ।
ਹਾਂ।
ਠੀਕ ਹੈ।
ਹੁਣ ਤੂੰ ਲੈ ਸਕਦੀ ਏਂ ਇਹਨੂੰ ਵਾਪਸ ਕਰਕੇ।
ਇਹ ਕੀ ਸਬੂਤ ਆ ਵੀ ਸਾਰੀਆਂ ਪਰਚੀਆਂ ਤੇ ਮੇਰਾ ਨਾਂ ਆ, ਇਹ ਸਾਰੀਆਂ ਦਵਾਈਆਂ ਮੇਰੀਆਂ ਹੀ ਨੇ, ਹੈਂ।
ਸਬੂਤ, ਉੱਤੇ ਨਾਂ ਲਿਖਿਆ ਤੇਰਾ?
ਨਾਂ ਲਿਖਿਆ ਮੇਰਾ।
ਹਾਂ।
ਬੱਲੇ ਬੱਲੇ।
ਠੀਕ ਨਹੀਂ ਨਾ ਤੂੰ, ਤਾਂ ਕਰਕੇ ਚੱਲ ਬੁਖਾਰ ਹੋ ਜਾਂਦਾ ਕਿਸੇ ਵੇਲੇ, ਬੰਦਾ ਢਿੱਲਾ ਮੱਠਾ ਹੋ ਜਾਂਦਾ ਹੈ।
ਹਾਂ, ਠੀਕ ਹੈ, ਠੀਕ ਹੈ।
ਹਾਂ। ਅੱਛਾ। ਸੱਚੀ ਢਿੱਲਾ ਮੱਠਾ ਕਿਸੇ ਵੇਲੇ ਹੋ ਜਾਂਦਾ ਤਾਂ ਕਰਕੇ।
ਅੱਛਾ।
ਹੋ ਸਕਦਾ ਮੇਰੀ ਵੀ ਕੋਈ ਹੋਵੇ ਦਵਾਈ ਵਿੱਚ।
ਤੇ ਇੰਨਾ ਹੀ ਪਿਆਰ ਹੈ ਮੇਰੀਆਂ ਦਵਾਈਆਂ ਦੇ ਨਾਲ ਵੀ ਜਿਹੜੀਆਂ ਸਾਰੀਆਂ ਇਕੱਠੀਆਂ ਕਰਕੇ ਬੈਠੇ ਜੀ।
ਮੈਂ ਚੈੱਕ ਕਰਨ ਡਿਆ YouTube ਦੇ ਉੱਤੇ। ਹਾਂ। ਮੈਂ ਜੇ ਕਿਸੇ ਨੂੰ ਲੋੜ ਹੋਵੇ ਤੇ ਦੇ ਦਈਏ ਕਿਸੇ ਭੈਣ ਭਰਾ ਨੂੰ ਵੀ।
ਅੱਛਾ।
YouTube ਤੇ
ਭੈਣ ਭਰਾਵਾਂ ਨੂੰ ਦਵਾਈਆਂ ਹੀ ਦੇਣੀਆਂ।
ਚਲੋ ਜਿਹੜੀ ਚੀਜ਼ ਹੈਗੀ ਸਾਡੇ ਕੋਲ, ਉਹਦੀ ਮਦਦ ਤੇ ਕਰੀਏ।
ਆਹੋ, ਅੱਛਾ।
ਆਹੋ।
ਭਈ ਵੇਖ ਲਓ ਭਈ।
ਆਹ ਜਿਹੜੀ ਆ, ਕਿਸੇ ਵੀ ਇਨਫੈਕਸ਼ਨ ਵਾਸਤੇ ਆ ਜਿਹੜੀ ਆ।
ਇੰਨਾ ਆ ਮੇਰੀ ਸਿਹਤ ਦਾ ਧਿਆਨ ਵੀ ਆ ਵੇਖੋ ਕਿੱਡੇ ਆਰਾਮ ਦੇ ਨਾਲ ਬਹਿ ਕੇ, ਤੇ ਮੇਰਾ ਤੇ ਧਿਆਨ ਹੀ ਹੁਣ ਪਿਆ, ਮੈਂ ਕਿਹਾ ਇੱਧਰ ਕੀ ਬਣ ਡਿਆ ਆ? ਤੇ ਮੈਂ ਵੇਖਿਆ ਤੇ ਜਿਹੜੀ ਕੋਈ ਮੇਰੀ ਕੋਈ 2 ਮਹੀਨੇ ਪੁਰਾਣੀ ਦਵਾਈ ਕੋਈ ਥੋੜ੍ਹੀ ਬਹੁਤੀ ਵਧੀ ਹੈ ਨਾ, ਸਾਰੀਆਂ ਇਕੱਠੀਆਂ ਕਰਕੇ ਤੇ ਸਰਚ ਕਰ ਕਰਕੇ ਵੇਖ।
ਉਹ ਮੈਂ ਕਿਹਾ ਵੇਖ ਲਈਏ, ਜ਼ਰੂਰੀ ਰੇਟ ਸੁੱਟਣੀਆਂ, ਪੈਸੇ ਖਰਚੇ ਨੇ ਉੱਤੇ।
ਕਿਹੜੀ ਦਵਾਈ ਕਿਹੜੇ ਦੁੱਖ ਦੀ ਆ, ਤੇ ਲਾਗੇ ਪਰਚੀਆਂ ਵੀ ਰੱਖੀਆਂ ਨੇ, ਹੈਂ।
ਹਾਂ।
ਇੰਨਾ ਫਿਕਰ ਕਰਦੇ ਮੇਰੀਆਂ ਦਵਾਈਆਂ ਦਾ, ਹੈਂ। ਠੀਕ ਹੈ ਨਾ?
ਹਾਂ, ਤੇ ਹੋਰ ਚਾਹੀਦਾ ਨਾ, ਮੈਂ ਕਿਹਾ ਚੱਲ ਵਿਚਾਰੀ ਖਾ ਲੂਗੀ, ਵੇਸਟ ਨਾ ਜਾਣ ਕਿਤੇ।